ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਅੰਬ ਦਾ ਅਚਾਰ ਬਣਾਉਣ ਦਾ ਤਰੀਕਾ ਦੱਸਦੀ ਹਾਂ। ਇਹ ਤੁਸੀਂ ਇਸ ਤਰੀਕੇ ਨਾਲ ਪਾਓਗੇ ਤਾਂ 2 ਸਾਲ ਤੱਕ ਵੀ, ਬਲਕਿ 3 ਤੱਕ ਵੀ ਖਰਾਬ ਨਹੀਂ, ਕਦੇ ਖਰਾਬ ਨਹੀਂ ਹੁੰਦਾ। ਬਸ ਵਿੱਚ ਵਿੱਚ ਕਦੇ ਕਿਧਰੇ 5-4 ਮਹੀਨਿਆਂ ਨੂੰ ਤੁਸੀਂ ਧੁੱਪ ਮਾੜੀ ਜਿਹੀ ਲਵਾ ਲਓ ਤੇ ਅਚਾਰ ਬਹੁਤ ਵਧੀਆ ਰਹੇਗਾ। ਤੇ ਇਹ ਮੈਂ ਤੁਹਾਨੂੰ ਦੱਸਦੀ ਹਾਂ ਬਣਾਉਣ ਦਾ ਤਰੀਕਾ। ਇਹ ਮੈਂ ਅੱਧੀ ਕਿਲੋ ਅੰਬ ਲਏ ਹੈ ਤੇ ਧੋ ਕੇ, ਸੁਕਾ ਕੇ ਮੈਂ ਪੀਸਿਸ ਵਿੱਚ ਕੱਟ ਲਏ, ਠੀਕ ਹੈ ਜੀ। ਤੇ ਅੱਧੀ ਕਿਲੋ ਅੰਬ ਵਾਸਤੇ ਮੈਂ ਇਹ ਅੱਧਾ ਕੱਪ ਲਿਆ ਸਰਸੋਂ ਦਾ ਤੇਲ। ਇਹ ਮੈਂ ਗਰਮ ਕਰਕੇ ਤੇ ਠੰਡਾ ਕਰ ਲਿਆ। ਤੇ 2 ਚਮਚ ਲਈ ਹੈ ਸੌਂਫ, 2 ਚਮਚ ਕਲੌਂਜੀ, 2 ਚਮਚ ਮੇਥੀ। ਇਹ ਥੋੜ੍ਹੀ ਜਿਹੀ ਮੈਂ ਰੋਸਟ ਕਰਕੇ ਹਲਕੀ ਜਿਹੀ ਤੇ ਇਹ ਪੀਸ ਲਈ ਹੈ। ਤੇ 3 ਚਮਚ ਨਮਕ ਲਵਾਂਗੀ, ਅੱਧਾ ਚਮਚ ਹਲਦੀ ਤੇ 1 ਚਮਚ ਲਾਲ ਮਿਰਚ ਤੇ 1/4 ਚਮਚ ਲਵਾਂਗੀ ਮੈਂ ਹਿੰਗ। ਠੀਕ ਹੈ ਜੀ। ਇਹ ਸਾਰੇ ਮਸਾਲੇ ਸਾਡੇ ਹੋ ਗਏ ਤਿਆਰ। ਇੰਨੇ ਮਸਾਲੇ ਆਪਾਂ ਨੇ ਪਾਣੇ ਆ ਇਹਦੇ ਵਿੱਚ। ਤੇ ਇਹ ਸਾਰੇ ਮਸਾਲੇ ਪਾ ਲਏ ਆਪਾਂ ਇਸ ਬਰਤਨ ਵਿੱਚ। ਤੇ ਇਹ ਦੇਖੋ ਜੀ, ਹਲਦੀ ਪਾ ਲਈ। ਇਹ ਤੁਸੀਂ ਮਿਰਚ ਆਪਣੀ ਪਸੰਦ ਮੁਤਾਬਕ ਵੱਧ ਘੱਟ ਵੀ ਕਰ ਸਕਦੇ ਹੋ। ਤੇ ਨਮਕ ਜਿਹੜਾ ਨਾ, ਉਹ ਘੱਟ ਨਹੀਂ ਹੋਣਾ ਚਾਹੀਦਾ, ਕਿਉਂਕਿ ਨਮਕ ਤੇ ਤੇਲ ਦੇ ਸਿਰ 'ਤੇ ਅਚਾਰ ਜਿਹੜਾ ਸਾਡਾ ਉਹ ਰਹਿੰਦਾ। ਇਹਦੀ ਲਾਈਫ ਇਹਦੇ ਸਿਰ 'ਤੇ ਹੀ ਹੈ, ਨਮਕ ਦੇ ਸਿਰ 'ਤੇ ਤੇ ਤੇਲ ਦੇ। ਤੇ ਇੱਕ ਬਸ ਇਹ ਕਰੋ ਕੋਸ਼ਿਸ਼ ਕਿ ਬਿਲਕੁਲ ਵੀ ਸੁੱਕਾ ਚਮਚ ਲਗਾਉਣਾ ਤੇ ਗਿੱਲਾ ਹੱਥ ਨਹੀਂ ਮਾਰਨਾ ਅਚਾਰ ਵਿੱਚ ਤੇ ਨਾ ਗਿੱਲਾ ਚਮਚ ਮਾਰਨਾ। ਤੇ ਇਹ ਚੀਜ਼ਾਂ ਤੁਸੀਂ ਸਾਰੀਆਂ ਫੋਲੋ ਕਰੋਗੇ ਤੇ ਤੁਹਾਡਾ ਅਚਾਰ ਵਧੀਆ ਰਹੇਗਾ। ਹਾਂਜੀ, ਇਹ ਸਾਰੇ ਮਸਾਲੇ ਪਾ ਕੇ ਤੇ ਵਿੱਚ ਆਪਾਂ ਇਹ ਤੇਲ ਪਾ ਲਵਾਂਗੇ। ਇਹ ਹੁਣ ਤੇਲ ਸਾਡਾ ਠੰਡਾ ਹੋ ਗਿਆ। ਆਹ ਦੇਖੋ ਜੀ, ਇਹ ਤੇਲ ਪਾ ਕੇ ਤੇ ਇਹ ਜਿਹੜਾ ਅੰਬ ਦੇ ਪੀਸਿਸ ਇਸ ਤਰ੍ਹਾਂ ਪਾ ਕੇ ਤੇ ਅੱਛੀ ਤਰ੍ਹਾਂ ਕਰਕੇ ਤੇ ਇਹ ਬਰਤਮਾਨ ਵਿੱਚ ਪਾਈ ਜਾਣੇ। ਹੁਣ ਇਹ ਤੇ ਮੇਰਾ ਅਚਾਰ ਥੋੜ੍ਹਾ ਹੈ, ਆਪਾਂ ਇੰਡੀਆ ਵਿੱਚ ਤੇ 5, 10-10 ਕਿਲੋ ਅਚਾਰ ਪਾਉਂਦੇ ਹਾਂ। ਤੇ ਮੈਂ ਬੱਚਿਆਂ ਨੂੰ ਉੱਥੋਂ ਹੀ ਪਾ ਕੇ ਭੇਜਦੀ ਹਾਂ। ਹੁਣ ਬੱਚਿਆਂ ਕੋਲ ਆਈ ਹੋਈ ਹਾਂ ਕੈਨੇਡਾ ਵਿੱਚ, ਤੇ ਮੈਂ ਕਿਹਾ ਚਲੋ ਐਤਕੀ ਤੁਹਾਨੂੰ ਮੈਂ ਇੱਥੋਂ ਹੀ ਪਾ ਕੇ ਅਚਾਰ ਤੇ ਦਿਖਾਉਂਦੀ ਹਾਂ ਵੀ ਕੈਸਾ ਬਣਦਾ। ਤੇ ਇਹ ਦੇਖੋ ਜੀ, ਇਹ ਬਸ ਪਾਈ। ਜਦੋਂ ਆਪਾਂ ਜ਼ਿਆਦਾ ਅਚਾਰ ਪਾਉਂਦੇ ਹਾਂ ਵੱਡੇ ਬਰਤਮਾਨ, ਤਾਂ ਉੱਤੋਂ ਨਾ ਥੋੜ੍ਹਾ ਜਿਹਾ ਦਬਾ ਕੇ ਪਾਓ ਤੇ ਤੁਹਾਡਾ ਅਚਾਰ ਜਿਵੇਂ ਹੀ ਤੁਸੀਂ 2 ਸਾਲ ਤੱਕ ਕੱਢਦੇ ਰਹੋ, ਨੀਚੇ ਤੋਂ ਇਸ ਤਰ੍ਹਾਂ ਲੱਗੇਗਾ ਕਿ ਹੁਣੇ ਹੀ ਪਾਇਆ। ਐਨ ਪੀਸਿਸ ਜਿਹੜੇ ਆ ਨਾ ਬਿਲਕੁਲ ਸਖਤ ਉਸੇ ਤਰ੍ਹਾਂ ਨਿਕਲਣਗੇ। ਤੇ ਇਹਨੂੰ ਸਾਰਾ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਨੇ ਬਰਤਮਾਨ ਵਿੱਚ ਭਰੀ ਜਾਣਾ।
ਆਹ ਦੇਖੋ ਜੀ, ਅਚਾਰ ਆਪਾਂ ਨੇ ਚੰਗੀ ਤਰ੍ਹਾਂ ਪਾ ਕੇ ਅੱਛੀ ਤਰ੍ਹਾਂ ਦੱਬ ਦੇਣਾ। ਤੇ ਇਹਨੂੰ ਫਿਰ ਤੁਸੀਂ ਨਾ 5-4 ਦਿਨ ਧੁੱਪ ਲਗਵਾ ਲਓ ਤੇ ਬਹੁਤ ਅੱਛਾ ਇਹ ਹਫਤੇ ਵਿੱਚ ਵਧੀਆ ਖਾਣ ਲਈ ਹੋ ਜਾਏਗਾ। ਤੇ ਥੋੜ੍ਹਾ ਜਿਹਾ ਮੇਥੇ ਮੁੱਥੇ ਸਖਤ ਹੁੰਦੇ ਆ, ਕਲੌਂਜੀ ਥੋੜ੍ਹਾ ਜਿਹਾ ਗਲ ਜਾਏਗਾ ਨਾ ਤੇ ਬਹੁਤ ਅੱਛਾ ਲੱਗੇਗਾ। ਇਹ ਦੇਖੋ, ਸਾਡਾ ਇਹ ਅਚਾਰ ਹੋ ਗਿਆ ਤਿਆਰ। ਆਹ ਦੇਖੋ ਜੀ, ਇਹਨੂੰ 5-4 ਦਿਨ ਧੁੱਪ ਲਵਾ ਲਓ ਤੇ 2 ਸਾਲ ਤੱਕ ਖਾਂਦੇ ਰਹੋ। ਬਹੁਤ ਵਧੀਆ ਅਚਾਰ ਬਣਦਾ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੇ ਜ਼ਰੂਰ ਬਣਾਓ ਇੱਥੇ, ਜਿਹੜੇ ਬੱਚਿਆਂ ਕੋਲ ਵੀ ਆਏ ਹੋਏ ਆ, ਬਣਾ ਕੇ ਦੇਖੋ, ਇੱਥੇ ਬਹੁਤ ਅੱਛਾ ਅਚਾਰ ਇਹਦਾ ਵੀ ਬਣ ਜਾਂਦਾ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ। ਸਭ ਨੂੰ ਸਤਿ ਸ਼੍ਰੀ ਅਕਾਲ।